ਮਨਜੀਤ ਜੀ, ਇੱਕ ਚਾਨਣਾ ਹੋਰ ਪਾਓ, ਜਦੋਂ ਤੁਹਾਡੇ ਪਿੰਡ Jodha ਦੇ ਵਸਨੀਕਾਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਇਹ ਚਾਨਣਾ ਪਾਇਆ ਕਿ ਇੱਥੇ Gurudwara Sahab ਦੀ ਪ੍ਰਧਾਨਗੀ ਦਾ ਕੋਈ ਰੌਲਾ ਨਹੀਂ, ਕੋਈ ਕਮੇਟੀ ਦਾ ਰੌਲਾ ਨਹੀਂ, ਇਹ ਤਾਂ ਸਿਰਫ Gurudwara Sahab ਨੂੰ ਜੋ ਚੜ੍ਹਾਵਾ ਚੜ੍ਹਦਾ ਆ ਉਹ ਪੈਸਾ ਗੋਲਮੋਲ ਕਰਨ ਦਾ ਰੌਲਾ ਹੈ। ਕੀ ਕਹਿਣਾ ਚਾਹੋਗੇ?
ਮੈਡਮ ਜੀ, ਇਦਾਂ ਦੀ ਤਾਂ ਕਿਤੇ ਨਾ ਅੱਜ ਤੱਕ ਕੋਈ ਗੱਲ ਹੋਈ ਆ, ਨਾ ਮੇਰਾ ਖਿਆਲ ਹੋਣੀ ਆ ਕੋਈ ਇਦਾਂ ਦੀ। ਤਕਰੀਬਨ ਕਮੇਟੀ ਇਹ ਵੀ ਕੰਮ ਕਰ ਰਹੀ ਆ, ਅਸੀਂ ਵੀ ਪਹਿਲਾਂ ਕੰਮ ਕੀਤੇ ਨੇ। ਮੇਰਾ ਭਾਈ ਸੀਗਾ, ਕੈਨੇਡਾ ਗਏ ਹੋਏ ਨੇ, ਉਹਨਾਂ ਦੀ ਜਗ੍ਹਾ ਤੇ ਚੱਲ ਕਮੇਟੀ ਨਾਲ ਮੈਂ ਹਾਜ਼ਰੀ ਲਵਾਉਂਦਾ ਸੀਗਾ ਜੀ, ਤੇ ਕੰਮ ਵਗੈਰਾ ਕਰਾਏ ਨੇ। ਕੰਮ ਸਾਡੇ ਕੋਲ ਵੀ ਪੈਸੇ ਪਏ ਨੇ, ਇਮਾਨਦਾਰੀ ਨਾਲ ਅਸੀਂ ਕੰਮ ਕੀਤਾ ਵਾ। ਗੁਰੂ ਘਰ ਦੇ ਪੈਸੇ ਨੇ ਤੇ ਗੁਰੂ ਘਰ ਹੀ ਪੈਸੇ ਆਪਾਂ ਲਾਏ ਨੇ। ਕੋਈ ਕਮੇਟੀ ਦਾ ਰੌਲਾ, ਪੈਸਿਆਂ ਦਾ ਰੌਲਾ ਨਹੀਂ ਹੈਗਾ। ਸਾਡੇ ਵਾਲੇ ਜੋ ਪੈਸੇ ਪਏ ਨੇ ਉਹ ਬੈਂਕ ਦੇ ਵਿੱਚ ਪਏ ਨੇ ਜੀ, ਉਹ ਖਾਤਾ ਸਾਡਾ ਲੌਕ ਆ, ਤੁਹਾਨੂੰ ਅਸੀਂ ਖਾਤਾ ਦਿਖਾ ਸਕਦੇ ਹਾਂ। ਤੇ ਕਿੱਦਣ ਸਾਡਾ ਕਮੇਟੀ ਦਾ ਸਮਝੌਤਾ ਹੋ ਗਿਆ ਤੇ ਅਸੀਂ ਪੇਪਰ ਦੇ ਕੇ ਉਹ ਖਾਤਾ ਅਸੀਂ ਕਿਹੜਾ ਨਵਾਂ ਪ੍ਰਧਾਨ ਬਣੂਗਾ ਉਹਨੂੰ ਪੇਮੈਂਟ ਦੇ ਦਾਂਗੇ। ਤੇ ਇਹ ਕਿਹੜਾ ਨਵਾਂ ਇਹ ਪ੍ਰਧਾਨ ਆ ਤੇ ਇਹ ਆਪਦਾ ਅਹੁਦਾ ਛੱਡ ਕੇ ਨਵੇਂ ਪ੍ਰਧਾਨ ਨੂੰ ਪੈਸੇ ਦੇ ਦੇਵੇ ਤੇ ਸਾਡੇ ਪਾਸੇ ਜੇ ਸਮਝੌਤਾ ਹੋ ਜਾਣਾ, ਗੁਰੂ ਘਰ ਦੇ ਆਪਣਾ ਕੰਮ ਚੱਲਣ ਲੱਗ ਜਾਣੇ ਜੀ।
ਸਵਾਲ ਮੇਰਾ ਤੁਹਾਨੂੰ ਫੇਰ ਉੱਥੇ ਹੀ ਹੈ, ਤੁਸੀਂ ਮੌਜੂਦਾ ਪ੍ਰਧਾਨ ਨੂੰ ਉਹਦਾ ਅਹੁਦਾ ਛੱਡਣ ਲਈ ਕਿਉਂ ਆਖਦੇ ਹੋ?
ਉਹਨਾਂ ਦਾ ਅਹੁਦਾ ਛੱਡਣ ਲਈ ਅਸੀਂ ਇਸ ਕਰਕੇ ਦੱਸਦੇ ਹਾਂ ਜੀ, ਇੱਕ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਗੁਰੂ ਘਰ ਕਿਵੇਂ ਚਲਾਉਣਾ ਵਾ। ਠੀਕ ਆ ਜੀ, ਉਹ ਇੱਕ ਤਾਂ ਨਵੇਂ ਬਣੇ ਸੀਗੇ, ਠੀਕ ਆ, ਪਹਿਲਾਂ ਸੀ ਉਹਨਾਂ ਦੀ ਡਰਾਈਵਰੀ ਲਾਈਨ, ਚਲੋ ਉਦੋਂ ਬਾਅਦ ਦੇ ਵਿੱਚ ਉਹ guru ਦੇ ਸਿੱਖ ਬਣ ਗਏ ਆ, guru ਦੇ ਸਿੱਖ ਬਣ ਕੇ ਗੁਰਸਿੱਖ ਬਣ ਗਏ ਆ। ਪਰ ਉਹਨਾਂ ਨੂੰ ਮੇਰੇ ਹਿਸਾਬ ਨਾਲ ਜੀ ਉਹਨਾਂ ਨੂੰ ਨੌਲੇਜ ਨਹੀਂ ਹੈਗੀ ਵੀ ਬੰਦੇ ਨੂੰ ਕਿਵੇਂ ਰੱਖਣਾ ਵਾ, ਵੀ ਕਿਵੇਂ ਬੰਦੇ ਨਾਲ ਪਿਆਰ ਰੱਖਣਾ ਵਾ, ਕਿਵੇਂ ਕਾਰੋਬਾਰ ਕਰਾਉਣਾ ਵਾ। ਉਹ ਤਾਂ ਸਿਰਫ ਇੱਕੋ ਹੀ ਤੂੰਬਤਾ ਲਾਈ ਜਾਂਦੇ ਨੇ ਲੋਕਾਂ ਦੇ ਘਰਾਂ 'ਚ ਜਾ ਕੇ, ਇਹਨਾਂ ਦੀ ਖੀਰ ਬੰਦ ਹੋ ਗਈ ਜੀ, ਇਹਨਾਂ ਦੀ ਖੀਰ ਬੰਦ ਹੋ ਗਈ। ਉਹ ਸਾਡੀ ਖੀਰ ਤਾਂ ਕੀ ਬੰਦ ਹੋਣੀ ਸੀਗੀ, ਸਾਡੇ ਤਾਂ ਅੱਗੇ ਚੂਹੇ ਵੀ ਜੀ ਬਿੱਲੀਆਂ ਵਰਗੇ ਸੀਗੇ, ਹੁਣ ਤਾਂ ਇੱਥੇ ਚੂਹੀ ਵੀ ਨਹੀਂ ਕੋਈ ਲੱਭਦੀ।
ਤੇ ਜੇਕਰ ਆਪਾਂ ਖੀਰ ਦੀ ਗੱਲ ਕਰੀਏ ਕਿ ਤੁਹਾਡੇ ਦੱਖਣੀ ਪਾਸੇ ਦੇ Gurudwara Sahab 'ਚ ਡੇਲੀ ਖੀਰ ਬਣਦੀ ਹੈ?
ਉਹ ਜੀ ਜਦ ਸਾਡਾ ਲਾਂਗਰੀ ਰੱਖਿਆ ਸੀਗਾ ਇੱਥੇ ਪ੍ਰਸਾਦਾ ਹਰ ਰੋਜ਼ ਤਿਆਰ ਹੁੰਦਾ ਸੀਗਾ। ਜੋ ਸਾਡੇ ਕੋਲੇ ਪ੍ਰਸਾਦਾ ਬਚ ਜਾਂਦਾ ਸੀਗਾ, ਅਸੀਂ ਤਾਂ ਜਾ ਕੇ ਦਾਣਾ ਮੰਡੀ 'ਚ ਵੀ ਵੰਡ ਕੇ ਆਉਂਦੇ ਸੀਗੇ ਜੀ। ਗੁਰੂ ਘਰ ਦੇ ਨਾਲ ਹੀ ਕੁਛ ਘਰ ਨੇ ਗਰੀਬ ਬੰਦਿਆਂ ਦੇ, ਉੱਥੇ ਵੀ ਅਸੀਂ ਤਾਂ ਪ੍ਰਸਾਦਾ ਵੰਡ ਦਿੰਦੇ ਸੀਗੇ। ਅੱਜ ਤੱਕ ਅਸੀਂ ਸ਼ਾਮ ਨੂੰ ਪ੍ਰਸਾਦਾ ਕਿਤੇ ਬਚਾਇਆ ਨਹੀਂ ਸੀਗਾ। ਤੇ ਇਹ ਹਾਂ ਪ੍ਰਸਾਦ ਸਾਡੇ ਕੋਲੇ ਕਿਹੜਾ ਲਾਂਗਰੀ ਸੀਗਾ ਰੱਖਿਆ ਆ, ਤਕਰੀਬਨ ਅਸੀਂ ਉਹਨੂੰ 6000 ਰੁਪਏ ਤਨਖਾਹ ਦਿੰਦੇ ਸੀਗੇ। 27-28 ਕਿਲੋ ਦੇਸੀ ਘਿਓ ਜੋੜ ਦਿੰਦਾ ਸੀ ਗੁਰੂ ਘਰ ਦਾ ਜੀ। ਉਹ 27-28 ਕਿਲੋ ਗੁਰੂ ਘਰ ਦਾ ਦੇਸੀ ਘਿਓ ਜੋੜ ਦਿੰਦਾ ਸੀ। ਕੋਈ ਬੰਦਾ ਇੱਥੋਂ ਲੱਸੀ ਦਹੀਂ ਤੋਂ ਕੋਈ ਭੁੱਖਾ ਨਹੀਂ ਸੀ ਜਾਂਦਾ, ਰੋਟੀ ਪਾਣੀ ਸਾਰੇ ਲੋਕੀ ਖਾ ਕੇ ਜਾਂਦੇ ਸੀ। ਹੁਣ ਇੱਕ ਇੱਥੇ ਗੈਸ ਸਿਲੰਡਰਾਂ ਵਾਲੀ ਗੱਡੀ ਆਉਂਦੀ ਹੈ ਜੀ ਲਲਤੋਂ ਤੋਂ, ਉਹ ਪਰਿਵਾਰ ਵੀ ਕਹਿੰਦੇ ਨੇ, ਕਹਿੰਦੇ ਕਿੱਦਣ ਦਾ ਜੀ ਜਥੇਦਾਰ ਗਿਆ, ਸਾਨੂੰ ਤਾਂ ਇੱਥੇ ਚਾਹ ਹੀ ਨਹੀਂ ਮਿਲੀ।
ਜੇਕਰ ਗੱਲ ਕਰੀਏ ਆਪਾਂ Gurudwara Sahab ਦੇ ਖਰਚੇ ਦੀ, ਤਾਂ ਗ੍ਰੰਥੀ ਸਾਹਿਬ ਔਰ ਸਫਾਈ ਕਰਮਚਾਰੀ, ਬਿਜਲੀ ਦਾ, ਪਾਣੀ ਦਾ ਤੇ ਹੋਰ ਵੀ ਫੁਟਕਲ ਖਰਚੇ, ਰਾਸ਼ਨ ਪਾਣੀ ਦਾ, ਤੁਹਾਡੇ ਹਿਸਾਬ ਦੇ ਨਾਲ ਇੱਕ ਸਾਲ ਦਾ ਕਿੰਨਾ ਖਰਚਾ ਹੈ?
ਤਕਰੀਬਨ ਇੱਕ ਸਾਲ ਦਾ ਤਾਂ ਚਲੋ ਹੁਣ ਆਪਾਂ ਟੋਟਲ ਕਰਨਾ ਪਊਗਾ, 35-40 ਹਜ਼ਾਰ ਰੁਪਇਆ, 50,000 ਰੁਪਇਆ ਲਾ ਕੇ ਚੱਲੋ, ਜੇ ਪੂਰੇ ਏਸੀ ਵਗੈਰਾ ਗਰਮੀਆਂ 'ਚ ਚੱਲਦੇ ਨੇ। 50,000 ਰੁਪਏ ਦਾ ਖਰਚਾ ਆਪਣਾ ਗੁਰੂ ਘਰ ਦਾ, 25-30 ਹਜ਼ਾਰ ਰੁਪਇਆ ਬਿੱਲ ਆ ਜਾਂਦਾ। ਕੁਛ ਲਾਂਗਰੀ ਨੂੰ ਦੇਣੇ ਆ, ਜੇ ਪਾਠੀ ਰੱਖਦੇ ਆ। ਪਹਿਲਾਂ ਸਾਡੇ ਕੋਲੇ ਪਾਠੀ ਨਹੀਂ ਸੀ ਕੋਈ ਹੁੰਦਾ, ਪਰ ਪੱਕਾ ਰੱਖਿਆ ਹੋਇਆ ਪਾਠੀ ਸਾਡਾ ਫੋਨ ਕਰੇ ਤੇ ਜਦੀ ਭੱਜਿਆ ਆਉਂਦਾ ਸੀਗਾ। ਪਰ ਇਹੋ ਜਿਹਾ ਕੁਛ ਨਹੀਂ ਸੀ ਸੁਣਿਆ ਵੀ ਇਹ ਸਿਵਿਆਂ ਦੀ ਅਰਦਾਸ ਕਰਾਈ ਦਾ 1500 ਰੁਪਈਆ ਦੇ ਦਿਓ। ਕਿਹੜਾ ਦਰਸ਼ਨ ਸਿੰਘ ਜਥੇਦਾਰ ਸੀਗਾ, ਸਾਨੂੰ ਨਹੀਂ ਪਤਾ ਜੀ ਉਹ ਕਿਵੇਂ ਪੈਸੇ ਅਗਲੇ ਤੋਂ ਲੈਂਦਾ ਸੀਗਾ। ਉਹਨਾਂ ਨੇ ਅਗਲੇ ਨੂੰ ਦੱਸ ਦੇਣਾ, ਜੇ ਤੁਸੀਂ ਸਹਿਜ ਪਾਠ ਕਰਾਉਣਾ ਤੁਹਾਡਾ ਇੰਨਾ ਖਰਚਾ ਆਊਗਾ, ਜੇ ਤੁਸੀਂ ਅਖੰਡ ਪਾਠ ਕਰਾਉਣਾ ਮਰਗ ਦਾ ਤੁਹਾਡਾ ਇੰਨਾ ਖਰਚਾ ਆਊਗਾ। ਉਹ ਪੈਸੇ ਲੋਕਾਂ ਤੋਂ ਲੈ ਲੈਂਦੇ ਸੀਗੇ। ਲੋਕਾਂ ਨੇ ਇਹਨਾਂ ਦੇ ਇਸ ਕਰਕੇ ਵਿਰੋਧ ਜ਼ਿਆਦਾ ਹੋ ਰਿਹਾ। ਕਿਸੇ ਤੋਂ ਜਾ ਕੇ ਬਿਜਲੀ ਦੇ ਪੈਸੇ ਮੰਗਦੇ ਆ, ਕਿਸੇ ਤੋਂ ਸੁਖਮੀ ਦੇ ਪੈਸੇ ਕਹਿ ਦਿੰਦੇ ਤੁਹਾਨੂੰ 2500 ਰੁਪਈਆ ਦਿਓ, ਕਿਸੇ ਨੂੰ ਕਹਿੰਦੇ ਸਾਨੂੰ ਸਿਲੰਡਰਾਂ ਦੇ ਪੈਸੇ ਦਿਓ, ਕਿਸੇ ਨੂੰ ਕਹਿ ਦਿੰਦੇ ਨੇ। ਇੱਥੇ ਹੁਣ ਇਹਨਾਂ ਨੇ ਅੱਗੇ ਵੀ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਕਹਿਣ ਦਾ ਮਤਲਬ ਅਖੰਡ ਪਾਠ ਇਹਨਾਂ ਨੇ ਕੋਈ ਮਾੜੇ ਮੋਟੇ ਕਰਾਏ ਹੋਣੇ, ਕੋਈ ਖਾਸ ਅਖੰਡ ਪਾਠ ਨਹੀਂ ਕਰਾਏ ਜੀ।